ਤਿਉਹਾਰ ਆਉਂਦਾ ਹੈ ਤੇ ਤੀਆਂ ਤੇ ਇੱਕ ਕਵਿਤਾ। ਤੀਆਂ ਵੀ ਆਉਂਦੀਆਂ ਨੇ, ਧੀਆਂ ਵੀ ਆਉਂਦੀਆਂ ਨੇ, ਧੀਆਂ ਬੇਟੀਆਂ। ਤੀਆਂ ਵੀ ਆਉਂਦੀਆਂ ਨੇ, ਧੀਆਂ ਵੀ ਆਉਂਦੀਆਂ ਨੇ, ਰਹਿ ਜਾਂਦੀਆਂ ਨੇ ਸੁੰਨੀਆਂ ਦੋਵੇਂ, ਹੁਣ ਰੌਣਕਾਂ ਨਹੀਂ ਲਾਉਂਦੀਆਂ। ਰਹਿ ਜਾਂਦੀਆਂ ਨੇ ਸੁੰਨੀਆਂ ਦੋਵੇਂ, ਹੁਣ ਰੌਣਕਾਂ ਨਹੀਂ ਲਾਉਂਦੀਆਂ ਨੇ। ਗਾਉਂਦੀਆਂ ਸੀ ਗੀਤ ਸਾਉਣ ਦੇ, ਦੁੱਖ ਸੁੱਖ ਵੰਡਾਉਂਦੀਆਂ ਸੀ। ਗਾਉਂਦੀਆਂ ਸੀ ਗੀਤ ਸਾਉਣ ਦੇ, ਦੁੱਖ ਸੁੱਖ ਵੰਡਾਉਂਦੀਆਂ ਸੀ। ਹੱਸ ਖੇਡ ਦੋ ਚਾਰ ਦਿਨ, ਯਾਦਾਂ ਦਾ ਪਿਟਾਰਾ ਲੈ ਮੁੜ ਸਹੁਰੇ ਟੁਰ ਜਾਂਦੀਆਂ ਸੀ। ਰੁੱਤਾਂ ਬਦਲਣ ਲੱਗ ਗਈਆਂ ਨੇ, ਰੀਤਾਂ ਬਦਲਣ ਲੱਗ ਗਈਆਂ ਨੇ। ਰੁੱਤਾਂ ਬਦਲਣ ਲੱਗ ਗਈਆਂ ਨੇ, ਰੀਤਾਂ ਬਦਲਣ ਲੱਗ ਗਈਆਂ ਨੇ। ਪੀਂਘਾਂ ਤਾਂ ਹੁਣ ਵੀ ਪੈਂਦੀਆਂ ਨੇ, ਪੀਂਘਾਂ ਤਾਂ ਹੁਣ ਵੀ ਪੈਂਦੀਆਂ ਨੇ। ਗੀਤ ਸਾਉਣ ਦੇ ਵੀ ਵੱਜਦੇ ਨੇ, ਗੀਤ ਸਾਉਣ ਦੇ ਵੀ ਵੱਜਦੇ ਨੇ, ਪਰ ਰੌਣਕਾਂ ਡੀਜਿਆਂ ਤੇ ਲਗਾਉਂਦੀਆਂ ਨੇ, ਪਰ ਰੌਣਕਾਂ ਡੀਜਿਆਂ ਤੇ ਲਗਾਉਂਦੀਆਂ ਨੇ। ਨਾ ਉਹ ਪਿਆਰ ਹਾਸੇ ਠੱਠੇ ਰਹੇ, ਨਾ ਉਹ ਪਿਆਰ ਹਾਸੇ ਠੱਠੇ ਰਹੇ, ਰਿਸ਼ਤਿਆਂ 'ਚ ਮੋਹ ਦੀਆਂ ਤੰਦਾਂ ਟੁੱਟ ਗਈਆਂ ਨੇ, ਰਿਸ਼ਤਿਆਂ 'ਚ ਮੋਹ ਦੀਆਂ ਤੰਦਾਂ ਟੁੱਟ ਗਈਆਂ ਨੇ। ਨਵੀਂ ਪੀੜ੍ਹੀ ਨੇ ਸਿੱਖ ਲਏ ਨੇ ਖੇੜੇ ਨਵੇਂ, ਨਵੀਂ ਪੀੜ੍ਹੀ ਨੇ ਸਿੱਖ ਲਏ ਨੇ ਖੇੜੇ ਨਵੇਂ। ਨਾ ਉਹ ਚਾਅ, ਨਾ ਉਹ ਰੀਝਾਂ ਰਹਿ ਗਈਆਂ ਨੇ, ਨਾ ਉਹ ਚਾਅ, ਨਾ ਉਹ ਰੀਝਾਂ ਰਹਿ ਗਈਆਂ ਨੇ। ਤੀਆਂ ਵੀ ਆਉਂਦੀਆਂ ਨੇ, ਧੀਆਂ ਵੀ ਆਉਂਦੀਆਂ ਨੇ, ਰਹਿ ਜਾਂਦੀਆਂ ਨੇ ਸੁੰਨੀਆਂ ਦੋਵੇਂ, ਹੁਣ ਰੌਣਕਾਂ ਨਹੀਂ ਲਾਉਂਦੀਆਂ ਨੇ, ਹੁਣ ਰੌਣਕਾਂ ਨਹੀਂ ਲਾਉਂਦੀਆਂ ਨੇ।